ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ ਅਰਵਿੰਦ ਕੇਜਰੀਵਾਲ ਦੀ ਬੇਟੀ ਦੇ ਬਾਰੇ, ਜਿਸ ਦਾ ਕਿ ਵਿਆਹ ਹੋਇਆ ਹੈ ਤੇ ਗੁਪਚੁਪ ਤਰੀਕੇ ਦੇ ਨਾਲ ਚੁੱਪ ਚਪੀਤੇ ਹੀ ਅਰਵਿੰਦ ਕੇਜਰੀਵਾਲ ਨੇ ਵਿਆਹ ਕਰਵਾ ਦਿੱਤਾ ਹੈ ਆਪਣੀ ਧੀ ਦਾ। ਤੇ ਇਹ ਜੋ ਦਿੱਲੀ ਦੇ ਸਨ ਇਨ ਲਾ ਹੋਟਲ ਦੇ ਵਿੱਚ ਪਹਿਲਾਂ ਸਗਾਈ ਦੀ ਰਸਮ ਹੋਈ ਤੇ ਉੱਥੇ ਹੀ ਵਿਆਹ ਹੋਇਆ। ਤੇ ਵਿਆਹ ਦੇ ਵਿੱਚ ਜ਼ਿਆਦਾ ਕੋਈ ਭੀੜ ਭੜੱਕਾ ਨਹੀਂ ਸੀ, ਸਿਰਫ ਤੇ ਸਿਰਫ ਦਿੱਲੀ ਅਤੇ ਪੰਜਾਬ ਦੇ ਜੋ ਆਮ ਆਦਮੀ ਦੇ ਜੋ ਸੀਨੀਅਰ ਆਗੂ ਸੀ, ਉਹੀ ਲੋਕ ਪਹੁੰਚੇ ਸੀ। ਤੇ ਹੁਣ ਵਿਆਹ ਹੋਣ ਤੋਂ ਇੱਕ ਘੰਟੇ ਬਾਅਦ ਹੀ ਲਾਈਵ ਆਈ ਅਰਵਿੰਦ ਕੇਜਰੀਵਾਲ ਦੀ ਬੇਟੀ ਅਤੇ ਉਸਨੇ ਲਾਈਵ ਆ ਕੇ ਕਹਿ ਦਿੱਤੀਆਂ ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਹਾਡੇ ਉੱਡ ਜਾਣਗੇ ਹੋਸ਼। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਅੱਜ ਆਪਾਂ ਜ਼ਿਕਰ ਕਰਦੇ ਹਾਂ ਅਰਵਿੰਦ ਕੇਜਰੀਵਾਲ ਦੀ ਬੇਟੀ ਦੇ ਬਾਰੇ। ਅਰਵਿੰਦ ਕੇਜਰੀਵਾਲ ਦੀ ਬੇਟੀ ਜਿਸ ਨੇ ਕਿ ਬੀਟੈਕ ਦੀ ਪੜ੍ਹਾਈ ਕਰ ਰੱਖੀ ਸੀ। ਅਰਵਿੰਦ ਕੇਜਰੀਵਾਲ ਦੀ ਬੇਟੀ ਨੂੰ ਲੈ ਕੇ ਪਹਿਲਾਂ ਬਹੁਤ ਸਾਰੀਆਂ ਅਫਵਾਹਾਂ ਵੀ ਸੋਸ਼ਲ ਮੀਡੀਆ ਦੇ ਉੱਪਰ ਆ ਰਹੀਆਂ ਸੀ। ਕਈ ਲੋਕ ਇਹ ਕਹਿ ਰਹੇ ਸੀ ਕਿ ਇਹ ਰਾਜਨੀਤੀ ਦੇ ਵਿੱਚ ਆਵੇਗੀ ਜਾਂ ਅਰਵਿੰਦ ਕੇਜਰੀਵਾਲ ਆਪਣੀ ਬੇਟੀ ਨੂੰ ਪੰਜਾਬ ਦਾ ਕੋਈ ਅਹੁਦਾ ਦੇਵੇਗਾ, ਪੰਜਾਬ ਦੇ ਵਿੱਚ ਇਹ ਨਵਾਂ ਚਿਹਰਾ ਲੈ ਕੇ ਆਵੇਗਾ। ਇੱਦਾਂ ਦੀਆਂ ਬਹੁਤ ਸਾਰੀਆਂ ਜੋ ਖਬਰਾਂ ਸੀ ਸੋਸ਼ਲ ਮੀਡੀਆ ਦੇ ਉੱਪਰ ਉਸ ਸਮੇਂ ਵਾਇਰਲ ਹੋਈਆਂ ਸੀ। ਹੁਣ ਅਰਵਿੰਦ ਕੇਜਰੀਵਾਲ ਦੀ ਬੇਟੀ ਹੈ, ਉਸਨੇ ਬੀਟੈਕ ਇੰਜੀਨੀਅਰਿੰਗ ਕੀਤੀ ਹੋਈ ਹੈ ਅਤੇ ਉਸ ਦੀ ਫੀਲਡ ਹੀ ਅਲੱਗ ਹੈ। ਉਸ ਦਾ ਰਾਜਨੀਤੀ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਇੰਟਰਸਟ ਨਹੀਂ ਹੈ। ਹੁਣ ਉਸ ਦਾ ਵਿਆਹ ਹੋ ਚੁੱਕਿਆ ਅਤੇ ਵਿਆਹ ਵੀ ਇੱਕ ਉੱਦਾਂ ਦੀ ਹੀ ਫੈਮਿਲੀ ਦੇ ਨਾਲ ਹੋਇਆ ਹੈ, ਕੋਈ ਜ਼ਿਆਦਾ ਰਾਜਨੀਤਿਕ ਬੈਕਗਰਾਊਂਡ ਨਹੀਂ ਰੱਖਦੇ, ਕਿਉਂਕਿ ਇਹ ਰਾਜਨੀਤੀ ਦੇ ਵਿੱਚ ਤਾਂ ਅਰਵਿੰਦ ਕੇਜਰੀਵਾਲ ਖੁਦ ਹੈ, ਪਰ ਇਹ ਜ਼ਰੂਰੀ ਥੋੜ੍ਹੀ ਹੈ ਕਿ ਉਹਨਾਂ ਦਾ ਬੱਚਾ ਵੀ ਹੈ ਉਹ ਵੀ ਰਾਜਨੀਤੀ ਦੇ ਵਿੱਚ ਆਵੇ। ਇਸ ਨੇ ਸਿੰਪਲ ਅਤੇ ਸਾਦੇ ਤਰੀਕੇ ਦੇ ਨਾਲ ਵਿਆਹ ਕੀਤਾ। ਵਿਆਹ ਦੇ ਵਿੱਚ ਕੋਈ ਜ਼ਿਆਦਾ ਭੀੜ ਭੜੱਕਾ ਨਹੀਂ ਸੀ, ਕੋਈ ਜ਼ਿਆਦਾ ਲੋਕ ਨਹੀਂ ਸੀ, ਸਿਰਫ ਇਹਨੇ ਖਾਸ ਖਾਸ ਬੰਦੇ, ਆਪੋ ਆਪਣੇ ਪੰਜਾਬ ਦੇ ਕੁਛ ਥੋੜ੍ਹੇ ਬਹੁਤ ਲੀਡਰ ਸੀ, ਕੁਝ ਦਿੱਲੀ ਦੇ ਲੀਡਰ ਸੀ, ਜਿਹੜੇ ਅਹੁਦੇਦਾਰ ਉੱਪਰ ਵਿਧਾਨ ਸਭਾ ਲੈਵਲ 'ਤੇ ਜਾਂ ਲੋਕ ਸਭਾ ਦੇ ਜਾਂ ਰਾਜ ਸਭਾ ਦੇ ਜੋ ਅਹੁਦੇਦਾਰ ਸੀ, ਉਹ ਲੋਕ ਸੱਦੇ ਸੀ। ਅਤੇ ਇਹਨਾਂ ਨੇ ਸਿੰਪਲ ਅਤੇ ਸਾਦੇ ਤਰੀਕੇ ਦੇ ਨਾਲ ਵਿਆਹ ਕਰਵਾਇਆ।
ਤੇ ਆਪਾਂ ਤਾਂ ਇਹੀ ਦੁਆ ਕਰਦੇ ਹਾਂ ਇਹਨਾਂ ਵਿਆਹ ਵਾਲੇ ਜੋੜੇ ਦੇ ਲਈ ਕਿ ਇਹਨਾਂ ਨੂੰ ਮਾਲਕ ਤਰੱਕੀਆਂ ਦੇਵੇ, ਅਗਾਂਹ ਵਧਣ। ਬਹੁਤ ਸਾਰੀਆਂ ਅਫਵਾਹਾਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਵੀ ਜੇਕਰ ਉਹ ਵੀਡੀਓ ਵਾਇਰਲ ਨਾ ਹੁੰਦੀ ਇਹਨਾਂ ਦੇ ਨੱਚਦੇ ਹੋਏ ਜੋੜੇ ਦੀ, ਤਾਂ ਸ਼ਾਇਦ ਲੋਕਾਂ ਨੂੰ ਕੰਨੋਂ ਕੰਨ ਖਬਰ ਹੀ ਨਹੀਂ ਹੋਣੀ ਸੀ ਕਿ ਅਰਵਿੰਦ ਕੇਜਰੀਵਾਲ ਦੀ ਬੇਟੀ ਦਾ ਵੀ ਵਿਆਹ ਹੋ ਗਿਆ ਹੈ। ਉਹ ਕੋਈ ਮਾੜੀ ਜਿਹੀ ਇੱਕ ਚੀਜ਼ ਜਦੋਂ ਵਾਇਰਲ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਵਿੱਚ ਇਸ ਦਾ ਪਵਾੜਾ ਪੈ ਜਾਂਦਾ ਹੈ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।